ਪੰਜਾਬ ਪੁਲਿਸ ਵੱਲੋਂ ਜਿੱਥੇ ਕਿ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਤਾਂ ਹੁਣ ਵਾਰੀ ਗੈਂਗਸਟਰਾਂ ਦੀ ਹੈ। ਤਾਂ ਸਮਾਜ ਵਿਰੋਧੀ ਤੱਤਵ ਜਿਹੜੇ ਨੇ, ਉਹ ਹੁਣ ਪੁਲਿਸ ਦੇ ਰਡਾਰ ਤੇ ਨੇ। ਤਾਂ ਇਹਦੇ ਵਿੱਚ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ, ਜਿਹਦੇ ਵਿੱਚ ਕਿ ਕਰੋੜਾਂ ਰੁਪਏ ਦੀ ਬਰਾਮਦਗੀ ਇੱਕ ਗੈਂਗਸਟਰ ਤੋਂ ਹੋਈ ਹੈ, ਜੋ ਕਿ ਇੱਕ ਤਸਕਰ ਵੀ ਹੈ। ਔਰ ਇਹ ਕਾਰਵਾਈ ਪੰਜਾਬ ਪੁਲਿਸ ਅੰਮ੍ਰਿਤਸਰ ਡਿਵੀਜ਼ਨ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕੀਤੀ ਗਈ ਹੈ। ਤਾਂ ਸਾਡੇ ਨਾਲ ਉਹ ਧਾਕੜ ਅਫਸਰ ਮੌਜੂਦ ਨੇ, ਜਿਨ੍ਹਾਂ ਨੇ ਕਿ ਇੱਕ ਦਲੇਰੀ ਵਾਲਾ ਕੰਮ ਕੀਤਾ ਹੈ। ਤਾਂ ਸਰ, ਕੀ ਹੈ ਜੀ ਡਿਟੇਲਸ ਪਹਿਲੇ ਸਾਂਝੀ ਕਰੋ, ਫਿਰ ਅਸੀਂ ਗੱਲਬਾਤ ਕਰਾਂਗੇ।
ਜੀ, ਇਹ ਇੱਕ FIR number 101, ਜੋ ਕਿ ਪਿਛਲੇ ਸਾਲ 2023 ਦੇ ਵਿੱਚ ਦਰਜ ਹੋਈ ਸੀ। ਇਹਦੇ ਵਿੱਚ 15 ਕਿਲੋ ਹੈਰੋਇਨ ਪਹਿਲਾਂ ਤੇ ਉਸ ਤੋਂ ਬਾਅਦ 265 ਗ੍ਰਾਮ ਜਿਹੜੀ ਹੈ ਹੈਰੋਇਨ ਬਾਅਦ ਚ ਰਿਕਵਰ ਹੋਈ ਸੀ। ਇਹਦੇ ਜੋ ਮੇਨ ਅਕਿਊਜ਼ਡ ਸੀਗੇ ਹਰਪ੍ਰੀਤ ਸਿੰਘ ਏਲੀਅਸ ਲਵਲੀ, ਤੇ ਬਾਅਦ ਦੇ ਵਿੱਚ ਜਿਹੜੇ ਇਹਦੇ ਵਿੱਚ ਚਾਰ ਤੋਂ ਪੰਜ ਜਿਹੜੇ ਨੋਮੀਨੇਟ ਹੋਏ ਸੀ ਅਕਿਊਜ਼ਡ, ਉਹਦੇ ਵਿੱਚੋਂ ਮੁੱਖ ਜੋ ਦੋਸ਼ੀ ਸੀ ਹਰਪ੍ਰੀਤ ਸਿੰਘ ਏਲੀਅਸ ਹੈਪੀ ਜੱਟ, ਜੋ ਕਿ ਹੁਣ ਵਿਦੇਸ਼ ਭੱਜਿਆ ਦੱਸਿਆ ਗਿਆ ਹੈ। ਤੇ ਇਹਦੇ ਖਿਲਾਫ ਜੋ ਹੈ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਜੋ ਹੈ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਪ੍ਰਾਪਤ ਕੀਤੇ ਆ ਤੇ ਅੱਜ ਇਹਨਾਂ ਨੂੰ ਐਗਜ਼ੀਕਿਊਟ ਕਰਾਇਆ। ਇਹ ਜੋ ਪ੍ਰਾਪਰਟੀ ਹੈ, ਇਹਦੀ ਵਰਥ ਜਿਹੜੀ ਹੈ ਇਹ 6 ਕਰੋੜ 50 ਲੱਖ ਦੇ ਕਰੀਬਨ ਬਣਦੀ ਹੈ। ਸੋ ਇਸ ਤਰੀਕੇ ਨਾਲ ਜੋ ਇਸ ਦੀ ਜੋ ਪ੍ਰਾਪਰਟੀ ਹੈ, ਮੇਨਲੀ ਇਹ UP ਦੇ ਵਿੱਚ ਸਥਿਤ ਹੈ। ਇਸ ਤੋਂ ਇਲਾਵਾ ਇੱਕ ਅਕਾਊਂਟ ਜਿਹਦੇ ਵਿੱਚ 3.5 ਲੱਖ ਦੇ ਕਰੀਬ ਅਮਾਉਂਟ ਡਿਪੋਜ਼ਿਟ ਸੀ, ਉਹ ਵੀ ਫਰੀਜ਼ ਕਰਾਇਆ ਗਿਆ ਹੈ।
ਇਹ ਪ੍ਰਾਪਰਟੀ UP ਜਾ ਕੇ ਫਰੀਜ਼ ਕੀਤੀ ਗਈ ਹੈ ਸਰ?
ਨਹੀਂ, ਇਹਦਾ ਪ੍ਰੋਸੀਜਰ ਜੋ ਹੈ ਉਹ ਬੜਾ ਕਲੀਅਰ ਕੱਟ ਹੈ। ਇਹਦੇ ਵਿੱਚ ਆਈਡੈਂਟੀਫਾਈ ਕੀਤਾ ਜਾਂਦਾ ਹੈ ਕਿ ਜੋ ਇੱਕ ਅਕਿਊਜ਼ਡ ਜਾਂ ਕੋ ਅਕਿਊਜ਼ਡ ਹੈ, ਉਹਦੇ ਨਾਂ ਤੇ ਜਾਂ ਉਹਦੇ ਐਸੋਸੀਏਟ ਦੇ ਨਾਂ ਤੇ ਪ੍ਰਾਪਰਟੀ ਕਿੱਥੇ ਕਿੱਥੇ ਹੈ। ਉਸਦੇ ਕਾਗਜ਼ਾਤ ਵਗੈਰਾ ਲੈ ਕੇ ਕੰਪੀਟੈਂਟ ਅਥਾਰਟੀ ਨੂੰ ਜੋ ਹੈ ਆਪਣਾ ਕੇਸ ਪ੍ਰੈਜ਼ੈਂਟ ਕੀਤਾ ਜਾਂਦਾ ਹੈ, ਜਿੱਥੇ ਉਹ ਕੰਪੀਟੈਂਟ ਅਥਾਰਟੀ ਅਕਿਊਜ਼ਡ ਬੰਦੇ ਨੂੰ ਵੀ ਮੌਕਾ ਦਿੰਦੀ ਹੈ ਕਿ ਉਹ ਆਪਣਾ ਪੱਖ ਪੇਸ਼ ਕਰ ਸਕੇ। ਉਸ ਤੋਂ ਬਾਅਦ ਕੰਪੀਟੈਂਟ ਅਥਾਰਟੀ ਜੋ ਹੈ ਆਪਣਾ ਆਰਡਰ ਪਾਸ ਕਰਦੀ ਹੈ। ਫਰੀਜ਼ਿੰਗ ਆਰਡਰ ਦੇ ਤਹਿਤ ਕੋਈ ਵੀ ਸੇਲ ਪਰਚੇਜ਼ ਉਸ ਪ੍ਰਾਪਰਟੀ ਦੀ ਤੇ ਮਾਰਟਗੇਜ ਜੋ ਹੈ ਉਹ ਕਰਨ ਤੋਂ ਪਹਿਲਾਂ ਕੰਪੀਟੈਂਟ ਅਥਾਰਟੀ ਨੂੰ ਇਹਨਾਂ ਨੂੰ ਜਿਹੜਾ ਹੈ ਉਸ ਦੀ ਆਗਿਆ ਲੈਣੀ ਪੈਂਦੀ ਹੈ।
ਤੇ ਸਰ, ਇਹ ਪ੍ਰਾਪਰਟੀ ਕਿੱਥੇ ਸੀ, ਇਹ ਜਿਹੜੀ ਪ੍ਰਾਪਰਟੀ ਸੀਜ਼ ਕੀਤੀ ਗਈ ਤੁਹਾਡੇ ਵੱਲੋਂ?
ਤੁਸੀਂ ਇਹ ਦੇਖੋਗੇ, ਅੱਜ ਦੀ ਜੋ ਪ੍ਰਾਪਰਟੀ ਸੀ, ਫਰੀਜ਼ਿੰਗ ਦੇ ਜੋ ਆਰਡਰ ਨੇ, ਇਹ ਕਰੀਬਨ ਚਾਰ ਪ੍ਰਾਪਰਟੀਆਂ ਦੀ ਅਸੀਂ ਗੱਲ ਕਰਦੇ ਹਾਂ। ਇਹਦੇ ਵਿੱਚ ਤਿੰਨ ਪ੍ਰਾਪਰਟੀਆਂ ਦੀ ਜੋ ਹੈ ਉਹ ਲੈਂਡ ਹੈ। ਇੱਕ 5.5 ਏਕੜ ਦੇ ਕਰੀਬ UP Pilibhit ਇੱਕ ਜਗ੍ਹਾ, ਦੂਸਰੀ 11 ਏਕੜ ਇੱਕ ਜਗ੍ਹਾ ਤੇ 13 ਏਕੜ ਜੋ ਹੈ ਉਹ ਵੀ UP Pilibhit ਦੇ ਵਿੱਚ ਹੈ। ਇਸ ਤੋਂ ਇਲਾਵਾ ਚੌਥੀ ਜੋ ਪ੍ਰਾਪਰਟੀ ਹੈ ਉਹ ਇੱਕ ਬੈਂਕ ਅਕਾਊਂਟ ਹੈ, ਜਿਹਦੇ ਵਿੱਚ 3.5 ਲੱਖ ਰੁਪਈਆ ਜੋ ਹੈ ਡਿਪੋਜ਼ਿਟ ਸੀ, ਉਹ ਵੀ ਫਰੀਜ਼ ਕਰਾਇਆ ਗਿਆ ਹੈ।
ਜੀ, ਤਾਂ ਸਰ, ਇਹ ਕਿੰਨਾ ਕੁ ਖਤਰਨਾਕ ਹੈ ਹੈਪੀ ਜੱਟ ਦੀ ਅਗਰ ਗੱਲ ਕੀਤੀ ਜਾਵੇ, ਕਿੰਨਾ ਕੁ ਇਹਦਾ ਨੈਟਵਰਕ ਜਿਹੜਾ ਪੰਜਾਬ 'ਚ ਫੈਲਿਆ ਸੀ ਜਾਂ ਪੂਰੇ ਦੇਸ਼ 'ਚ ਦੀ ਗੱਲ ਕਰੀਏ?
ਨਹੀਂ, ਖਤਰਨਾਕ ਦੀ ਗੱਲ ਨਹੀਂ ਹੈ। ਬੇਸਿਕਲੀ ਇਹ ਹੈ ਕਿ ਇਹ ਕ੍ਰਿਮੀਨਲ ਬੰਦੇ ਹੈ। ਹੈਪੀ ਜੱਟ ਦੀ ਗੱਲ ਕਰੋਗੇ ਤਾਂ 19 ਪਰਚੇ ਦੇ ਖਿਲਾਫ ਸਟੈਂਡ ਕਰਦੇ ਹੈ ਤੇ ਸਾਡੀ ਜਿਹੜੀ ਹੈ ਇਨਵੈਸਟੀਗੇਸ਼ਨ ਵੱਖੋ ਵੱਖਰੇ ਪਰਚੇ ਜੋ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਹੋਏ ਨੇ, ਉਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਇਹਦੇ ਖਿਲਾਫ ਜੋ ਵੀ ਸਬੂਤ ਆਏ ਨੇ, ਕਈਆਂ ਦੇ ਵਿੱਚ ਇਹ ਜੋ ਹੈ ਅੰਡਰ ਟਰਾਇਲ ਵੀ ਹੈ। ਸੋ ਇਹ ਜੋ ਹੈ 2020 ਤੋਂ ਬਾਅਦ ਇਹ ਭਗੌੜਾ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਫੜੀਏ।
ਪਰ ਸਰ, UP 'ਚ ਜਾ ਕੇ ਪ੍ਰਾਪਰਟੀ ਸੀਜ਼ ਕਰਨਾ ਇਸ ਤਰ੍ਹਾਂ ਦਾ ਪਹਿਲਾ ਮਾਮਲਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਸਾਹਮਣੇ ਆਇਆ ਕਿ ਕਿਸੇ ਵੀ ਗੈਂਗਸਟਰ ਜਾਂ ਤਸਕਰ ਦੀ ਪ੍ਰਾਪਰਟੀ ਜਿਹੜੀ ਹੈ ਇੱਕ ਦੂਸਰੀ ਸਟੇਟ 'ਤੇ ਜਾ ਕੇ ਫਰੀਜ਼ ਕੀਤਾ ਗਿਆ।
ਦੇਖੋ ਜੀ, ਇਹ ਜੋ ਇਹ ਨਸ਼ਾ ਤਸਕਰ ਨੇ, ਇਹਨਾਂ ਦੀ ਪ੍ਰਾਪਰਟੀ ਜਿੱਥੇ ਉਹ ਰਹਿੰਦੇ ਨੇ ਉੱਥੇ ਹੁੰਦੀ ਹੈ। ਇਸ ਤੋਂ ਇਲਾਵਾ ਇਹ ਵੱਖੋ ਵੱਖਰੇ ਜਿੱਥੇ ਨਹੀਂ ਪੁਲਿਸ ਜਾਂ ਐਡਮਿਨਿਸਟ੍ਰੇਸ਼ਨ ਸੋਚਦਾ, ਉੱਥੇ ਵੀ ਆਪਣੀ ਪ੍ਰਾਪਰਟੀ ਰੱਖਦੇ ਆ। ਪਰ ਕਿਉਂਕਿ ਹੁਣ ਜੋ ਟੈਕਨੋਲੋਜੀ ਤੇ ਹੋਰ ਸਾਰੀਆਂ ਡਾਕੂਮੈਂਟਸ ਤੇ ਰਿਕਾਰਡਸ ਜੋ ਹੈ ਉਹ ਬੜੇ ਟਰਾਂਸਪੇਰੈਂਟ ਹੋ ਗਏ ਨੇ ਤੇ ਸਾਡੀ ਟੀਮ ਨੇ ਵੀ ਪੂਰਾ ਜ਼ੋਰ ਲਾਇਆ ਤੇ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਕਿਉਂਕਿ ਇਸ 'ਤੇ ਅਸੀਂ ਵਰਕ ਕੀਤਾ ਹੈ ਤੇ ਇਹ UP ਦੇ ਵਿੱਚ ਜੋ ਇਹ ਪ੍ਰਾਪਰਟੀ ਸੀ, ਅਸੀਂ ਉਹਨੂੰ ਆਈਡੈਂਟੀਫਾਈ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਤੇ ਕਿੰਨਾ ਔਖਾ ਸੀ ਸਰ UP ਜਾ ਕੇ ਇਸ ਤਰੀਕੇ ਨਾਲ, ਕਿਉਂਕਿ ਆਪਣੇ ਸਟੇਟ ਦੇ ਵਿੱਚ ਕਿਉਂਕਿ ਨੋਰਮਸ ਅਲੱਗ ਹੁੰਦੇ ਨੇ, ਦੂਸਰੀ ਸਟੇਟ ਦੇ ਨੋਰਮਸ ਅਲੱਗ ਹੁੰਦੇ ਨੇ?
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਬਟ ਇਹ ਹੈ ਕਿ ਇੱਕ ਕੋਆਰਡੀਨੇਟਡ ਐਫਰਟ ਹੁੰਦਾ ਹੈ, ਕਿਉਂਕਿ ਅਸੀਂ ਸਟੇਟ ਲਈ ਕੰਮ ਕਰਦੇ ਹਾਂ ਤੇ ਜੋ ਵੀ ਸਟੇਟ ਆਫੀਸ਼ੀਅਲਸ ਹੁੰਦੇ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਇਹ ਜੋ ਡਾਕੂਮੈਂਟਸ ਨੇ, ਜੋ ਲੀਗਲ ਡਾਕੂਮੈਂਟਸ ਸਾਨੂੰ ਚਾਹੀਦੇ ਨੇ, ਸਾਨੂੰ ਉਹ ਦਿੱਤੇ ਜਾਣ। ਤੇ ਕਈ ਵਾਰ ਇਹ ਪਰਸਨਲੀ ਜਿਹੜਾ ਹੈ ਪਰਸਿਊ ਕਰਨੇ ਪੈਂਦੇ ਨੇ। ਸਾਡੇ ਆਫੀਸਰਸ ਨੇ, ਸਾਡੇ SPD ਸਾਹਿਬ ਨੇ, ਇਹਨਾਂ ਨੇ ਵੀ ਕਈ ਵਾਰ ਆਪ ਪਰਸਨਲੀ ਉਹਨਾਂ ਨਾਲ ਗੱਲ ਕੀਤੀ ਹੈ ਤੇ ਰੈਵਨਿਊ ਆਫੀਸ਼ੀਅਲਸ, ਅਸੀਂ ਉਹਨਾਂ ਦਾ thanks ਕਰਦੇ ਹਾਂ ਕਿ ਟਾਈਮਲੀ ਉਹਨਾਂ ਨੇ ਸਾਨੂੰ ਰਿਸਪੌਂਡ ਕੀਤਾ ਤੇ ਉਸ ਤੋਂ ਬਾਅਦ ਜੋ ਹੈ ਅਸੀਂ ਇਹ ਕੰਪੀਟੈਂਟ ਅਥਾਰਟੀ ਨੂੰ ਆਪਣਾ ਕੇਸ ਪ੍ਰੈਜ਼ੈਂਟ ਕਰਨ ਵਿੱਚ ਕਾਮਯਾਬ ਰਹੇ ਹਾਂ।
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਜਿਸ ਤਰ੍ਹਾਂ ਦਾ ਇੱਕ ਕ੍ਰਾਸ ਸਟੇਟ ਦੀ ਗੱਲ ਕਰਦੇ ਹਾਂ, ਕਿਉਂਕਿ ਇਸ ਤਰ੍ਹਾਂ ਦੇ ਮਾਮਲੇ ਘੱਟ ਹੀ ਦੇਖਣ ਨੂੰ ਮਿਲਦੇ ਔਰ ਉਹਨਾਂ ਦੀ ਵੀ ਇੱਕ ਲੰਬੀ ਚਾਲ ਦੀ ਅਗਰ ਗੱਲ ਕਰੀਏ ਕਿ ਉਹਨਾਂ ਦੂਸਰੀ ਸਟੇਟ 'ਤੇ ਜਾ ਕੇ ਪ੍ਰਾਪਰਟੀ ਬਣਾਈ ਸੀ।
ਨਹੀਂ, ਬਿਲਕੁਲ ਜੀ, ਇਸ ਦੇ ਵਿੱਚ ਟਾਈਮ ਜ਼ਰੂਰ ਲੱਗਦਾ ਹੈ, ਪਰ ਪਰਸਨਲ ਇਨਵੋਲਵਮੈਂਟ ਤੇ ਇੱਕ ਕੋਆਰਡੀਨੇਟਡ ਐਫਰਟ ਦੇ ਨਾਲ ਜੋ ਹੈ ਇਸ ਚੀਜ਼ 'ਤੇ ਕਾਬੂ ਪਾਇਆ ਜਾ ਸਕਦਾ ਹੈ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜੋ ਹੈ ਵੱਧ ਤੋਂ ਵੱਧ ਜਿਹੜੇ ਹੈ ਇਸ ਤਰੀਕੇ ਦੇ ਫਰੀਜ਼ਿੰਗ ਆਰਡਰ ਹੈ ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਪ੍ਰਾਪਤ ਕਰਨ ਜਾ ਰਹੇ ਹਾਂ, ਕਿਉਂਕਿ ਸਾਡੀਆਂ ਪ੍ਰਪੋਜ਼ਲ ਜੋ ਹੈ ਅਜੇ ਵੀ ਕਾਫੀ ਪਾਈਪਲਾਈਨ ਦੇ ਵਿੱਚ ਨੇ, ਕਈ ਕੰਪੀਟੈਂਟ ਅਥਾਰਟੀ ਕੋਲ ਪੁੱਜ ਗਈਆਂ ਨੇ ਤੇ ਜਲਦੀ ਜੋ ਹੈ ਇਹਨਾਂ ਦੇ ਖਿਲਾਫ ਜੋ ਹੈ ਫਰੀਜ਼ਿੰਗ ਆਰਡਰਸ ਲੈ ਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਕਿੰਨਾ ਕੁ ਡੈਂਟ ਇਹਨਾਂ ਨੂੰ ਪੈਂਦਾ ਇਸ ਤਰ੍ਹਾਂ ਦੇ ਅਗਰ ਐਕਟਿਵ ਪੁਲਿਸਿੰਗ ਨਜ਼ਰ ਆਉਂਦੀ ਹੈ ਜਾਂ ਇਸ ਤਰ੍ਹਾਂ ਐਫਰਟ ਕੀਤੇ ਜਾਂਦੇ ਨੇ?
ਬਿਲਕੁਲ ਜੀ, ਇਹਨਾਂ ਦੇ ਜੋ ਇਹ ਐਂਟੀ ਸੋਸ਼ਲ ਜੋ ਇਹਨਾਂ ਦੀ ਐਕਟੀਵਿਟੀ ਹੈ ਇਹ ਨਸ਼ਾ ਤਸਕਰੀ ਦੀ, ਇਸ ਦੇ ਖਿਲਾਫ ਪੂਰਾ ਡੈਂਟ ਪੈਂਦਾ ਇਹਨਾਂ ਨੂੰ, ਕਿਉਂਕਿ ਸਾਰਾ ਦਾ ਸਾਰਾ ਕੰਮ ਜੋ ਹੈ ਇਹਨਾਂ ਦਾ ਫਾਈਨੈਂਸ਼ੀਅਲ ਨੈਟਵਰਕ ਹੈ ਉਹ ਬ੍ਰੇਕ ਹੁੰਦਾ। ਇਸ ਤੋਂ ਬਾਅਦ ਜੋ ਇਹਨਾਂ ਦੇ ਐਸੋਸੀਏਟਸ ਨੇ ਉਹ ਇਹਨਾਂ ਦੇ, ਕਿਉਂਕਿ ਉਹ ਫੜੇ ਜਾਂਦੇ ਨੇ, ਉਹ ਸਾਰਾ ਦਾ ਸਾਰਾ ਕੰਮ ਜੋ ਇੱਕ ਇਹਨਾਂ ਦਾ ਮਨੀ ਟ੍ਰੇਲ ਜੋ ਹੈ ਉਹ ਪ੍ਰਾਪਤ ਹੁੰਦੀ ਹੈ ਸਾਨੂੰ, ਉਹ ਟੁੱਟਦੀ ਹੈ। ਇਸ ਦੇ ਨਾਲ ਇਹਨਾਂ ਦੇ ਬੈਕਬੋਨ ਜੋ ਹੈ ਉਸ 'ਤੇ ਅਸਰ ਪੈਂਦਾ ਹੈ।
ਸਰ, ਲਾਸਟ ਸਵਾਲ ਹੈ ਕਿ ਇਹ ਪੈਸਾ ਹੈਰੋਇਨ ਤਸਕਰੀ ਤੋਂ ਸੀ ਕਿ ਗੈਂਗਸਟਰ ਦੀ ਜਿਹੜੀ ਐਕਟੀਵਿਟੀਜ਼ ਹੁੰਦੀਆਂ, ਫਿਰੌਤੀਆਂ, ਉਹਨਾਂ ਚੀਜ਼ਾਂ ਤੋਂ ਬਣਾਏ ਗਏ ਸੀ?
ਦੇਖੋ ਜੀ, ਇਸ ਦੇ ਵਿੱਚ ਜੋ ਹੈ, ਇਸ ਦੇ ਵਿੱਚ ਕੰਪੀਟੈਂਟ ਅਥਾਰਟੀ ਜੋ ਹੈ ਉਹ ਅਕਿਊਜ਼ਡ ਨੂੰ ਪੂਰਾ ਮੌਕਾ ਦਿੰਦੀ ਹੈ ਕਿ ਉਹ ਪੇਸ਼ ਹੋ ਕੇ ਆਪਣਾ ਪੱਖ ਦੱਸਣ। ਉਸ ਦੇ ਵਿੱਚ ਇਹ ਸਾਰੀ ਦੀ ਸਾਰੀ ਜੋ ਬਰਡਨ ਆਫ ਪ੍ਰੂਫ ਹੈ ਇਹਨਾਂ ਦਾ ਹੁੰਦਾ ਕਿ ਇਹ ਦੱਸਣ ਕਿ ਇਹ ਪ੍ਰਾਪਰਟੀ ਕਿੱਥੋਂ ਆਈ ਹੈ। ਅਦਰਵਾਈਜ਼ ਇਹ ਅਜ਼ਿਊਮ ਕੀਤਾ ਜਾਂਦਾ ਹੈ ਕਿ ਇਹ ਜੋ ਨਸ਼ਾ ਤਸਕਰੀ ਤੋਂ ਜੋ ਹੈ ਇਲ ਗੋਟਨ ਮਨੀ ਹੈ ਤੇ ਉਸ ਤੋਂ ਹੀ ਸਾਰਾ ਇਹ ਬਣਾਇਆ ਗਿਆ ਹੈ।
ਹੋਰ ਰਿਕਵਰੀ ਹੋਣ ਦੀ ਉਮੀਦ ਹੈ ਸਰ ਇਹ ਤੋਂ?
ਬਿਲਕੁਲ ਜੀ, ਜਿਵੇਂ ਜਿਵੇਂ ਸਾਡੇ ਕੇਸਿਸ ਤੇ ਸਾਡੇ ਆਈਡੈਂਟੀਫਿਕੇਸ਼ਨ ਆਫ ਪ੍ਰਾਪਰਟੀ ਇਹ ਪ੍ਰੋਸੈਸ ਚੱਲ ਰਿਹਾ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਇਹਨਾਂ ਜੋ ਨਸ਼ਾ ਤਸਕਰ ਨੇ, ਇਹਨਾਂ ਦੀ ਪ੍ਰਾਪਰਟੀਆਂ ਆਈਡੈਂਟੀਫਾਈ ਕਰਕੇ ਫਰੀਜ਼ ਕਰਾਵਾਂਗੇ।
ਹੋਰ ਵੀ ਬਹੁਤ ਸਾਰੇ ਥਾਣਿਆਂ 'ਚ ਕੇਸ ਸੀ, ਪਰ ਪਹਿਲ ਕਦਮੀ ਤੁਹਾਡੇ ਵੱਲੋਂ ਕੀਤੀ ਗਈ ਕਿ ਜਿਹੜੀ ਇਹ ਪ੍ਰਾਪਰਟੀ ਇਹਦੀ ਸੀਜ਼ ਕਰਵਾਈ ਗਈ ਹੈ।
ਦੇਖੋ ਜੀ, ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਇਸ ਚੀਜ਼ ਨੂੰ ਬੜਾ ਐਕਸਪੀਡਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਚੈਲੰਜ ਹੈ, ਪਰ ਇਹ ਹੈ ਕਿ ਅਸੀਂ ਇਸ ਨੂੰ ਸਵੀਕਾਰਿਆ ਤੇ ਜਲਦੀ ਹੋਰ ਵੀ ਅਸੀਂ ਜਿਹੜੇ ਹੈ ਇਸ ਪਾਸੇ ਜੋ ਹੈ ਕਾਰਵਾਈ ਕਰਨ ਜਾ ਰਹੇ ਹਾਂ।
ਹੋਰ ਲੱਕ ਤੋੜਿਆ ਜਾਏਗਾ ਨਾ ਦਾ ਜੀ?
ਜੀ ਬਿਲਕੁਲ ਜੀ, ਤੋੜਿਆ ਜਾਏਗਾ।
ਤਾਂ ਬਿਲਕੁਲ ਇਸ ਤਰ੍ਹਾਂ ਦੀ ਪੁਲਿਸ ਟੀਮ ਹੋਣੀ ਚਾਹੀਦੀ ਹੈ। ਤੁਸੀਂ ਦੇਖੋ ਕਿ ਪੁਲਿਸ ਦੇ ਅਧਿਕਾਰੀ ਨੇ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੇਨ ਮਕਸਦ ਇੱਕੋ ਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜੋ ਫਾਈਨੈਂਸ਼ੀਅਲਸ ਇਹਨਾਂ ਦੇ ਨੇ ਉਹਨਾਂ ਨੂੰ ਤੋੜਿਆ ਜਾਵੇ, ਤੇ ਉਸ ਫਾਈਨੈਂਸ਼ੀਅਲ ਨੂੰ ਤੋੜਨ ਵਾਸਤੇ ਇੱਕ ਪਹਿਲ ਕਦਮੀ ਕੀਤੀ ਗਈ। ਤਾਂ ਉਹਨਾਂ ਨੇ ਕਿਹਾ ਕਿ ਮੈਂ ਪਰਸਨਲੀ ਇਸ ਕੇਸ ਨੂੰ ਲਿੱਤਾ। ਤਾਂ ਕਰੋੜਾਂ ਰੁਪਈਏ ਦੀ ਪ੍ਰਾਪਰਟੀ, ਔਰ ਸਭ ਤੋਂ ਵੱਡੀ ਗੱਲ ਹੈ, ਪ੍ਰਾਪਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਨਹੀਂ ਬਲਕਿ ਉੱਤਰ ਪ੍ਰਦੇਸ਼ 'ਚ ਬਣਾ ਕੇ ਰੱਖੀ ਗਈ ਸੀ। ਪੀਲੀਭੀਤ ਸ਼ਹਿਰ ਦੇ ਵਿੱਚ ਉਹਨਾਂ ਵੱਲੋਂ ਪ੍ਰਾਪਰਟੀ ਤਿਆਰ ਕੀਤੀ ਗਈ ਸੀ ਤੇ ਉਹਦੇ ਤੇ ਜਿਹੜਾ ਹੈ ਹੁਣ ਸੇਂਧਮਾਰੀ ਕੀਤੀ ਗਈ ਹੈ, ਤਾਂ ਉਹ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕੀਤੀ ਗਈ ਹੈ। ਤਾਂ ਵੱਡੀ ਕਾਮਯਾਬੀ ਹੈ, ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ। ਤਾਂ ਪੁਲਿਸ ਦਾ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਇਸ ਤਰ੍ਹਾਂ ਦੇ ਐਕਟ ਕੀਤੇ ਜਾਣਗੇ, ਜਿਹਦੇ ਨਾਲ ਕਿ ਇਹ ਜਿਹੜੇ ਤਸਕਰ ਨੇ ਜਾਂ ਜਿਹੜੇ ਸਮਾਜ ਵਿਰੋਧੀ ਤੱਤਵ ਨੇ, ਇਹਨਾਂ ਦੇ ਉੱਤੇ ਜਿਹੜੇ ਫਾਈਨੈਂਸ਼ੀਅਲ ਬ੍ਰੇਕ ਲਗਾਈ ਜਾਵੇ ਤਾਂ ਕਿ ਸਮਾਜ ਨੂੰ ਸਾਫ਼ ਸੁਥਰਾ ਕੀਤਾ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।